ਨਜ਼ਲਾ, ਰੇਸ਼ਾ, ਜ਼ੁਕਾਮ, ਦਮਾ, asthma, bronchitis, pulmonary emphysema, lung cancer, prostate cancer, prostatitis, breast cancer, ਹਰ ਬਿਮਾਰੀ ਦਾ ਇਲਾਜ ਦੇਸੀ ਆਯੁਰਵੈਦਿਕ ਤਰੀਕੇ ਨਾਲ ਕਰਦੇ। ਜੇ ਤੁਸੀਂ ਮਰਦਾਨਾ ਤਾਕਤ ਬਾਰੇ ਦਵਾਈ ਬਣਾਉਣੀ, ਖੁੱਲ੍ਹ ਕੇ ਮੈਨੂੰ ਦੱਸੋ, ਪੰਜ ਮਿੰਟ ਲਾਣੇ ਆ ਤੇ ਟਰਾਈ ਟੂ ਬੀ ਸ਼ਾਰਟ। ਮੈਂ ਕਿਹਾ ਸੀ ਕਿ ਇੰਦਰ ਜੌਂ, ਕਾਲੇ ਚਨੇ, ਬਦਾਮ ਮਿਲਾ ਕੇ ਮਿਕਸ ਕਰਕੇ ਤੇ ਸ਼ੂਗਰ ਦਾ ਪਾਊਡਰ ਬਣਾਉਣਾ ਹੈ। ਪਰ ਇਹ ਵੀ ਦੱਸਦਾ ਕਿ ਇੰਦਰ ਜੌਂ ਇੰਦਰੀ 'ਚ ਵੀ ਤਾਕਤ ਲਿਆਂਦੇ ਜੇ। ਇੰਦਰੀ ਦੀ ਤਾਕਤ ਪਹਿਲਾਂ ਤੁਹਾਡੀ ਪੂਰੀ ਕਾਇਮ ਹੋ ਗਈ ਹੋਵੇ, ਇਰੈਕਸ਼ਨ ਸਟੈਂਡਿੰਗ ਪਾਵਰਫੁਲ ਹੋਵੇ ਤੇ ਟਾਈਮ ਤੁਸੀਂ ਜੇ ਇੱਕ ਪੈਗ ਲਾ ਵੀ ਲੈਂਦੇ ਤੇ ਕਈ ਵਾਰੀ ਤੁਹਾਡਾ ਟਾਈਮ ਉਹਦੇ ਨਾਲ ਵੀ ਲੱਗ ਜਾਂਦਾ। ਐਲੋਪੈਥੀ ਦੇ ਵਿੱਚ ਇੰਨਾ ਜ਼ਰੂਰ ਹੈ, ਭਾਵੇਂ ਤੁਸੀਂ ਵਿਆਗਰਾ, ਸਿਆਲਿਸ, ਲਵਿਟਰਾ ਖਾਂਦੇ ਹੋ, ਬਲੱਡ ਸਰਕੂਲੇਸ਼ਨ ਆਉਂਦੀ ਹੈ, ਇਰੈਕਸ਼ਨ ਹੁੰਦੀ ਹੈ, ਪਰ ਸਾਈਡ ਇਫੈਕਟ ਹੈ। ਫਿਰ ਬਾਅਦ ਦੇ ਵਿੱਚ ਉਹੀ ਵਿਆਗਰਾ ਜਿਹੜੀ ਸ਼ੁਰੂ ਤੁਹਾਨੂੰ ਪੱਚੀ ਮਿਲੀਗ੍ਰਾਮ ਦੀ ਅਸਰ ਕਰ ਰਹੀ ਹੈ, ਫਿਰ ਪੰਜਾਹ ਮਿਲੀਗ੍ਰਾਮ ਤੇ। ਉਮਰ ਨਾਲ ਵੀ ਕਮਜ਼ੋਰੀ ਆਉਂਦੀ ਜੇ, ਸਟ੍ਰੈਸ ਨਾਲ ਵੀ ਆਉਂਦੀ ਜੇ, ਐਂਗਜ਼ਾਇਟੀ ਨਾਲ, ਡਿਪਰੈਸ਼ਨ ਨਾਲ ਵੀ ਆਉਂਦੀ ਜੇ, ਅੰਗਰੇਜ਼ੀ ਦਵਾਈਆਂ ਦੇ ਸਾਈਡ ਇਫੈਕਟ ਨਾਲ ਵੀ ਆਉਂਦੀ ਜੇ, ਮੋਟਾਪੇ ਕਰਕੇ ਵੀ ਆਉਂਦੀ ਜੇ, ਸ਼ੂਗਰ, ਬਲੱਡ ਪ੍ਰੈਸ਼ਰ, ਕੋਲੇਸਟ੍ਰੋਲ ਕਰਕੇ ਵੀ ਇਹ ਕਮਜ਼ੋਰੀ ਆ ਜਾਂਦੀ ਹੈ। ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਮੈਂ ਹੂੰ doctor Kumar, natural holistic health centre 'ਚ ਤੁਹਾਡਾ ਸਾਰੇ ਪਿਆਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਕਾਫੀ ਸਾਲਾਂ ਤੋਂ ਤੁਸੀਂ ਮੇਰੇ ਕਿੰਨੇ ਪ੍ਰੋਗਰਾਮ ਹਰ ਪੰਜਾਬੀ ਚੈਨਲ ਤੇ ਲੰਬੇ ਅਰਸੇ ਤੋਂ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ thank you. ਕਈ ਭੈਣ ਭਰਾ, ਸੱਜਣ ਮਿੱਤਰ ਸ਼ਾਇਦ ਪਹਿਲੀ ਵਾਰੀ ਦੇਖ ਰਹੇ ਆ, ਉਹਨਾਂ ਲਈ, ਉਹਨਾਂ ਦੀ ਜਾਣਕਾਰੀ ਲਈ ਕਿ ਅਸੀਂ ਸਰੀਰ ਦੀ ਬਿਮਾਰੀ ਕੋਈ ਹੋਵੇ, ਸ਼ੂਗਰ, ਬਲੱਡ ਪ੍ਰੈਸ਼ਰ, ਕੋਲੇਸਟ੍ਰੋਲ, ਮੋਟਾਪਾ, ਸਟ੍ਰੈਸ, ਐਂਗਜ਼ਾਇਟੀ, ਡਿਪਰੈਸ਼ਨ, ਆਰਥਰਾਈਟਸ, ਜੋੜਾਂ ਦੀਆਂ ਦਰਦਾਂ, ਗਾਊਟੀ ਆਰਥਰਾਈਟਸ, ਫਲੂ, ਨਜ਼ਲਾ, ਰੇਸ਼ਾ, ਜ਼ੁਕਾਮ, ਦਮਾ, asthma, bronchitis, pulmonary emphysema, lung cancer, prostate cancer, prostatitis, breast cancer, ਹਰ ਬਿਮਾਰੀ ਦਾ ਇਲਾਜ ਦੇਸੀ ਆਯੁਰਵੈਦਿਕ ਤਰੀਕੇ ਨਾਲ ਕਰਦੇ ਹਾਂ। This is just a little information for those people who are watching me first time. Otherwise, all those people who are watching me for the pretty long time, they know me already. ਇਸ ਕਰਕੇ ਕਿ ਕਈ ਸੱਜਣ ਪਹਿਲੀ ਵਾਰੀ ਦੇਖ ਰਹੇ, ਸਿਰਫ ਉਹਨਾਂ ਲਈ ਇਹ ਦੋ ਲਾਈਨਾਂ ਮੈਨੂੰ ਕਹਿਣੀਆਂ ਪਈਆਂ। ਬਾਕੀ ਤੁਹਾਡੀ ਪਹਿਚਾਨ ਮੇਰੀ ਕਾਫੀ ਪੁਰਾਣੀ ਹੈ।
ਪਰ ਤੁਹਾਡਾ ਸਾਰਿਆਂ ਦਾ ਕਰੋੜ ਕਰੋੜ thank you. ਕਿਉਂ? ਹੁਣ ਸਰਦੀਆਂ ਆ ਰਹੀਆਂ ਤੇ ਟੌਪਿਕ ਫਿਰ ਆਪਾਂ ਉਹੀ ਕਰੀਏ ਜਿਹਦਾ ਸਭ ਤੋਂ ਜ਼ਿਆਦਾ ਰਿਸਪੌਂਸ ਮਿਲਿਆ ਆਲ ਓਵਰ ਦੀ ਵਰਲਡ। ਤੁਹਾਨੂੰ ਯਾਦ ਹੋਏਗਾ ਕਿ ਲਾਸਟ ਈਅਰ ਦਸੰਬਰ 'ਚ ਵੀ ਆਪਣਾ ਇਹ ਸ਼ੋਅ ਬਹੁਤ viral ਹੋਇਆ ਸੀ ਮਰਦਾਨਾ ਤਾਕਤ ਬਾਰੇ। ਇਸੇ ਤਰ੍ਹਾਂ ਹੀ ਪਿੱਛੇ ਆਪਣਾ ਸ਼ੋਅ ਅਕਤੂਬਰ 'ਚ ਕਾਫੀ viral ਹੋਇਆ। ਉਹਦਾ ਮਤਲਬ ਭਾਵ ਕਿ ਤੁਹਾਡਾ ਸਾਰਿਆਂ ਦਾ ਬਹੁਤ ਸਹਿਯੋਗ ਮਿਲਿਆ ਔਰ ਮੈਂ ਤੁਹਾਡੀ ਸੇਵਾ ਇੰਨੇ ਲੰਬੇ ਅਰਸੇ ਤੋਂ ਕਰਦਾ ਆ ਰਿਹਾ। ਹੁਣ ਤੁਹਾਡੀ ਬਹੁਤ ਸੇਵਾ ਕਰ ਲਈ, ਫਿਰ ਦੁਬਾਰਾ ਇਸ ਸੇਵਾ ਕਰਨ ਦਾ ਮੌਕਾ ਆ ਗਿਆ ਕਿਉਂਕਿ ਹੁਣ ਠੰਡ ਸ਼ੁਰੂ ਹੋ ਗਈ ਹੈ। ਪਿਛਲੇ ਹਫਤੇ ਮੈਂ ਗੱਲ ਕੀਤੀ ਸੀ ਸ਼ੂਗਰ ਬਾਰੇ ਤੇ ਇੱਕ ਦਵਾਈ ਦਾ ਨਾਂ ਲਿਆ ਸੀ, ਜੜੀ ਬੂਟੀ ਦਾ ਨਾਂ ਲਿਆ ਸੀ ਇੰਦਰ ਜੌਂ, ਤੇ ਮੈਂ ਕਿਹਾ ਸੀ ਕਿ ਇੰਦਰ ਜੌਂ, ਕਾਲੇ ਚਨੇ, ਬਦਾਮ ਮਿਲਾ ਕੇ ਮਿਕਸ ਕਰਕੇ ਤੇ ਸ਼ੂਗਰ ਦਾ ਪਾਊਡਰ ਬਣਾਉਣਾ। ਪਰ ਇਹ ਵੀ ਦੱਸਦਾ ਕਿ ਇੰਦਰ ਜੌਂ ਇੰਦਰੀ 'ਚ ਵੀ ਤਾਕਤ ਲਿਆਂਦੇ ਜੇ। ਸੋ ਇੰਦਰੀ 'ਚ ਜੇ ਤਾਕਤ ਲਿਆਣੀ ਜੇ, ਮਰਦਾਂ ਨੂੰ ਇਹ ਸ਼ੋਅ ਬਹੁਤ ਪਸੰਦ ਆਏਗਾ। ਕਿਉਂ? ਮਰਦਾਨਾ ਤਾਕਤ ਦੀ ਹਰ ਆਦਮੀ ਨੂੰ ਲੋੜ ਹੈ, ਦੇਵੀ ਦੇਵਤੇ ਵੀ ਨਹੀਂ ਰਹਿ ਸਕੇ ਇਹਦੇ ਬਗੈਰ। ਪਰ ਅਸੀਂ ਇਹ ਕਦੀ ਵੀ ਨਹੀਂ ਕਿਹਾ ਕਿ ਦਵਾਈਆਂ ਦੀ ਲੋੜ ਪਵੇ, ਪਰ ਕੋਈ ਅੰਗਰੇਜ਼ੀ ਦਵਾਈਆਂ ਤੋਂ ਜੇ ਬਚਣਾ ਜੇ ਔਰ ਸਾਈਡ ਇਫੈਕਟ ਤੋਂ ਬਚਣਾ ਜੇ ਤੇ ਆਯੁਰਵੈਦਿਕ ਨੁਸਖੇ, ਜਿੱਦਾਂ ਮੈਂ ਸ਼ੂਗਰ ਲਈ, ਬਲੱਡ ਪ੍ਰੈਸ਼ਰ ਲਈ, ਕੋਲੇਸਟ੍ਰੋਲ ਲਈ, ਮੋਟਾਪੇ ਲਈ ਨੁਸਖੇ ਦੱਸਦਾ ਰਿਹਾ। ਠੀਕ ਹੈ, ਕਈ ਮਰਦਾਨਾ ਤਾਕਤ ਬਾਰੇ ਨੁਸਖੇ ਘਰ ਬਣਾ ਵੀ ਲੈਂਦੇ ਨੇ, ਬਹੁਤ ਅੱਛੀ ਗੱਲ। ਪਰ ਅੱਜ ਕੱਲ੍ਹ ਜ਼ਮਾਨਾ ਬਦਲ ਗਿਆ ਤੇ ਸਾਰੀ ਦੁਨੀਆ ਲਾਈਕ ਕਰਦੀ ਹੈ ਵੀ ਕੈਪਸੂਲ ਟੈਬਲੇਟ ਫਾਰਮ 'ਚ ਖਾਣਾ ਉਹਨਾਂ ਲਈ ਈਜ਼ੀ ਹੋ ਜਾਂਦਾ। ਸੈਕੰਡਲੀ, ਮਰਦਾਨਾ ਤਾਕਤ ਲਈ ਪਾਊਡਰ ਦੇ ਫਾਰਮੂਲੇ ਜਿਹੜੇ ਵਿਚਾਰੇ ਟਰੱਕ ਡਰਾਈਵਰਸ ਨੇ ਉਹਨਾਂ ਲਈ ਕੈਰੀ ਕਰਨਾ ਈਜ਼ੀ ਨਹੀਂ ਹੁੰਦਾ, ਕਿਉਂਕਿ ਚੈਕਿੰਗ ਹੁੰਦੀ ਹੈ ਤੇ ਇੱਥੇ ਦੇ ਜਿਹੜੇ ਕਾਨੂੰਨੀ ਵਿਚਾਰੇ ਉਹਨਾਂ ਨੂੰ ਕੋਈ ਤੰਗੀ ਨਾ ਆਵੇ, ਇਸ ਕਰਕੇ ਉਹਨਾਂ ਨੂੰ ਕੋਈ ਚਿੰਤਾ ਦੀ ਲੋੜ ਨਹੀਂ ਟਰੱਕ ਡਰਾਈਵਰਸ ਨੂੰ ਕਿ ਸਾਡੇ ਕੋਲ ਜਿਹੜੀ ਦਵਾਈ ਪਹੁੰਚਣੀ ਹੈ ਮਰਦਾਨਾ ਤਾਕਤ ਬਾਰੇ ਕੈਪਸੂਲ ਟੈਬਲੇਟ ਫਾਰਮ 'ਚ ਹੋਣੀ ਹੈ। ਔਰ ਫਿਰ ਭਾਵੇਂ ਫੈਮਿਲੀ ਸ਼ੋਅ ਹੈ, ਫੈਮਿਲੀ 'ਚ ਕਈਆਂ ਨੂੰ ਹੁੰਦਾ ਵੀ ਘਰ ਨਾ ਪਤਾ ਲੱਗੇ, ਬੱਚਿਆਂ ਨਾ ਪਤਾ ਲੱਗੇ, ਚਿੰਤਾ ਨਾ ਕਰੋ, ਉਹਦੇ ਤੇ ਕੁਛ ਨਹੀਂ ਲਿਖਿਆ ਹੁੰਦਾ, ਸਿਰਫ ਡੋਜ਼ ਹੀ ਲਿਖੀ ਹੁੰਦੀ ਕਿੱਦਾਂ ਖਾਣੀ ਹੈ। ਸੋ ਆਪਾਂ ਅੱਜ ਦਾ ਟੌਪਿਕ ਫਿਰ ਮਰਦਾਨਾ ਤਾਕਤ ਬਾਰੇ, ਨਾ ਮਰਦਾਨਗੀ ਬਾਰੇ, ਇੰਪੋਟੈਂਸੀ ਬਾਰੇ, ਫ੍ਰਿਜਿਡਿਟੀ ਬਾਰੇ, ਇਨਫਰਟੀਲਿਟੀ ਬਾਰੇ, ਸੈਕਸੁਅਲ ਡੈਬਿਲਿਟੀ ਬਾਰੇ, loss of vigour and vitality ਬਾਰੇ, ਸਪਰਮ ਕਾਊਂਟ ਬਾਰੇ, sperm den count, sperm motility, semen density, ਕਿਸੇ ਦੇ ਔਲਾਦ ਨਾ ਹੁੰਦੀ ਹੋਵੇ, ਇੱਥੇ ਤੱਕ ਕਿ ਲੜਕੀਆਂ ਜੇ ਹੁੰਦੀਆਂ ਤੇ ਕਈ ਚਾਹੁੰਦੇ ਲੜਕਾ ਹੋਵੇ, ਉਹਦੀ ਵੀ ਦਵਾਈ ਆਯੁਰਵੈਦਿਕ ਚ ਹੈ। ਉਹਦੇ ਲਈ ਮੇਰੇ ਕੋਲ ਹੁਣ ਬੜੀ ਮੁਸ਼ਕਲ ਹੈ, ਮੈਂ ਬਣਾ ਨਹੀਂ ਸਕਦਾ, ਸਾਡੇ ਫਾਦਰ ਬਣਾਉਂਦੇ ਰਹੇ ਮੋਰ ਪੰਖ ਤੋਂ ਦਵਾਈ। ਤੁਸੀਂ ਹਮੇਸ਼ਾ ਪਿਕਚਰ ਨਾਲ ਪਿੱਛੇ ਦੇਖਦੇ ਹੋ ਮੇਰੇ ਫਾਦਰ ਦੀ, ਫੇਸਬੁੱਕ ਤੇ ਵੀ ਨਜ਼ਰ ਆਉਂਦੀ ਹੈ, ਯੂਟਿਊਬ ਤੇ ਵੀ ਨਜ਼ਰ ਆਉਂਦੀ ਹੈ ਔਰ ਟੀਵੀ ਤੇ, global punjab ਦੇ ਟੀਵੀ ਤੇ ਤੁਸੀਂ ਹਮੇਸ਼ਾ ਮੈਨੂੰ ਦੇਖਦੇ ਹੋ ਫਰਾਈਡੇ, ਸੈਚਰਡੇ ਐਂਡ ਸੰਡੇ।
ਅੱਜ ਦਾ ਟੌਪਿਕ ਮਰਦਾਨਾ ਤਾਕਤ। ਕਿਸੇ ਦੇ ਸੀਮਨ ਡੈਂਸਿਟੀ ਘੱਟ ਹੋਵੇ, ਟੈਸਟੋਸਟੀਰੋਨ ਲੈਵਲ ਘੱਟ ਹੋਵੇ, ਮਰਦਾਨਾ ਕਮਜ਼ੋਰੀ ਹੋਵੇ, erectile dysfunction and premature ejaculation, ਉਹਦਾ ਮਤਲਬ ਹੈ ਸ਼ੀਘਰ ਪਤਨ ਜਾਂ ਲਿੰਗ 'ਚ ਉਨੀ ਸਥਿਲਤਾ ਨਾ ਹੋਵੇ, ਸਟੈਂਡਿੰਗ ਪ੍ਰੋਬਲਮ ਹੋਵੇ। ਹੁੰਦਾ ਕੀ ਹੈ ਕਿ ਜੇ ਆਪਾਂ ਬਲੱਡ ਪ੍ਰੈਸ਼ਰ ਦੀਆਂ ਦਵਾਈਆਂ ਲਾਈਸਿਨੋਪ੍ਰਿਲ, ਲੋਸਾਰਟਿਨ, ਐਮਲੋਡਿਪਿਨ ਬੈਸੀਲੇਟ, ਐਟੀਨੋਲੋਲ, ਪ੍ਰੋਨਾਲੋਲ, ਸ਼ੂਗਰ ਦੀਆਂ ਦਵਾਈਆਂ ਮੈਟਫਾਰਮਿਨ, ਜੈਨੂਵੀਆ, ਗਲਿਮੇਪਰਾਈਡ, ਇਸੇ ਤਰ੍ਹਾਂ ਹੀ ਕੋਲੇਸਟ੍ਰੋਲ ਦੀਆਂ ਦਵਾਈਆਂ ਲਿਪੀਟੋਰ, ਜ਼ੋਕੋਰ, ਕ੍ਰਿਸਟੋਰ, ਐਟੋਰਵਾਸਟੈਟਿਨ, ਸਿਮੇਵਾਸਟੈਟਿਨ, ਫੀਨੋਫਾਈਬਰੇਟ, ਇਹ ਦਵਾਈਆਂ ਜਿਨ੍ਹਾਂ ਦੇ ਮੈਂ ਨਾਮ ਲੈ ਰਿਹਾ, ਸਾਰੀ ਦੁਨੀਆ ਖਾ ਰਹੀ ਹੈ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਦਵਾਈਆਂ ਲਿੰਗ ਤੇ ਬਲੱਡ ਸਪਲਾਈ ਨਹੀਂ ਜਾਣ ਦਿੰਦੀਆਂ। ਕਿਉਂ ਉਹਨਾਂ ਦੀ ਮਰਦਾਨਾ ਤਾਕਤ ਕਮਜ਼ੋਰੀ ਹੈ? ਕਿਉਂ ਉਹਨਾਂ ਦੀ ਸੈਕਸੁਅਲ ਪਾਵਰ ਘਟੀ? ਕਿਉਂ ਟੈਸਟੋਸਟੀਰੋਨ ਲੈਵਲ ਘਟਿਆ? ਕਿਉਂ? ਅੰਗਰੇਜ਼ੀ ਦਵਾਈਆਂ ਸਿੰਪਟੋਮੈਟਿਕ ਟਰੀਟ ਹੈ, ਇਹਨਾਂ ਤੋਂ ਬਿਨਾਂ ਗੁਜ਼ਾਰਾ ਤੇ ਨਹੀਂ। ਠੀਕ ਹੈ, ਤੁਸੀਂ ਸ਼ੂਗਰ ਦੀ ਗੋਲੀ ਖਾ ਲਈ, ਸ਼ੂਗਰ ਕੰਟਰੋਲ ਲੱਗਦੀ, ਬਲੱਡ ਪ੍ਰੈਸ਼ਰ ਦੀ ਗੋਲੀ ਖਾ ਲਈ, ਬਲੱਡ ਪ੍ਰੈਸ਼ਰ ਕੰਟਰੋਲ, ਕੋਲੇਸਟ੍ਰੋਲ ਦੀ ਗੋਲੀ ਖਾ ਲਈ, ਕੋਲੇਸਟ੍ਰੋਲ ਕੰਟਰੋਲ। ਕੰਟਰੋਲ ਮੀਨਸ ਕਿ ਦਵਾਈ ਖਾ ਲਈ ਤੇ ਠੀਕ ਹੈ, ਛੱਡ ਦਿੱਤੀ ਤੇ ਉੱਥੇ। ਇਸੇ ਕਰਕੇ ਜਿੰਨੇ ਨਾਮ ਮੈਂ ਲਿੱਤੇ, ਜਿਹੜੀ ਮਰਜ਼ੀ ਬਿਮਾਰੀ ਹੋਵੇ, ਸਰੀਰ ਦੀ ਸਿਰ ਤੋਂ ਪੈਰ ਤੱਕ ਕੋਈ ਬਿਮਾਰੀ ਹੋਵੇ, ਅਸੀਂ ਹਰ ਵਾਰ ਐਪੀਸੋਡ ਕਰ ਚੁੱਕੇ ਹਾਂ, and I am challenging and openly telling on the live T V ਕਿ ਜੇ ਇਲਾਜ ਬਿਨਾਂ ਸਾਈਡ ਇਫੈਕਟ ਹੈ ਤੇ ਆਯੁਰਵੈਦਿਕ। ਹਾਂ, ਐਲੋਪੈਥੀ ਤੋਂ ਬਿਨਾਂ ਮੈਂ ਜੇ ਕਹਿੰਦਾ ਗੁਜ਼ਾਰਾ ਨਹੀਂ, ਉਹਦਾ ਮਤਲਬ ਇਹ ਹੈ ਕਿ ਐਮਰਜੈਂਸੀ ਲਈ ਸਭ ਤੋਂ ਵਧੀਆ ਐਲੋਪੈਥੀ ਹੈ। ਐਮਰਜੈਂਸੀ ਦਾ ਮਤਲਬ ਹੈ ਕਿ ਤੁਹਾਡਾ ਬੀਪੀ ਬਹੁਤ ਜ਼ਿਆਦਾ ਵੱਧ ਗਿਆ, ਰਿਸਕ ਹੈ। ਮੈਂ ਹੈਰਾਨ ਹੋ ਜਾਂਦਾ, ਨਾਲ ਤੁਹਾਨੂੰ ਇਹ ਵੀ ਚਾਨਣਾ ਪਾਵਾਂ ਕਿ ਬਹੁਤੀ ਦੁਨੀਆ ਜਦੋਂ ਮੈਨੂੰ ਮਰਦਾਨਾ ਤਾਕਤ ਬਾਰੇ ਕਾਲ ਕਰਦੀ ਹੈ ਜਾਂ ਮੇਰੇ ਕੋਲ ਆਉਂਦੇ, ਜੇ ਮੈਂ ਨਬਜ਼ ਦੇਖਦਾ ਤੇ ਨਬਜ਼ ਦੇਖਣ ਤੋਂ ਪਹਿਲਾਂ ਹੀ ਮੈਨੂੰ ਇੱਕੋ ਹੀ ਸਵਾਲ ਹੁੰਦਾ, ਤੁਹਾਡਾ ਬਲੱਡ ਪ੍ਰੈਸ਼ਰ ਠੀਕ ਹੈ? ਤੇ ਮੈਂ ਹੈਰਾਨ ਆ ਕਿ ਪਚੱਤਰ ਪਰਸੈਂਟ ਪੀਪਲ ਕਹਿ ਦਿੰਦੇ, ਜੀ ਠੀਕ ਹੈ ਜੀ, ਬੀਪੀ ਕਦੀ ਚੈੱਕ ਹੀ ਨਹੀਂ ਕੀਤਾ ਜੀ, ਬਿਲਕੁਲ ਠੀਕ ਆ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ, ਉਹਦੀ ਤਕਲੀਫ ਵੀ ਨਹੀਂ ਹੁੰਦੀ। ਔਰ ਇੰਨੇ ਐਪੀਸੋਡਸ ਮੈਂ ਵੀ ਨਾਲ ਕਿਹਾ ਕਿ ਸ਼ਾਇਦ ਪਰਮਾਤਮਾ ਨੇ ਆਪਣੇ ਹੱਥ ਕੁਛ ਰੱਖਿਆ। ਕਾਰਨ ਕੀ ਕਿ ਨਾਲ ਮਰਦਾਨਾ ਤਾਕਤ ਦੀ ਕਮਜ਼ੋਰੀ ਹੁੰਦੀ ਹੈ, ਨਾਲ ਉਹਨਾਂ ਦਾ ਬੀਪੀ ਜ਼ਿਆਦਾ ਹੁੰਦਾ। ਮੈਂ ਫਿਰ ਜਦੋਂ ਨਬਜ਼ ਦੇਖਦਾ ਤੇ ਮੈਨੂੰ ਉਸੇ ਵੇਲੇ ਪਤਾ ਲੱਗ ਜਾਂਦਾ, ਮੈਂ ਦੱਸ ਦਿੰਦਾ ਕਿ ਤੁਹਾਡਾ ਬੀਪੀ ਜ਼ਿਆਦਾ ਵੀਰ ਜੀ, ਔਰ ਫਿਰ ਉਹਨਾਂ ਦੇ ਸਾਹਮਣੇ ਚੈੱਕ ਕਰਕੇ ਉਹਨਾਂ ਨੂੰ ਦਿਖਾ ਦਿੰਦਾ ਤੇ ਹੈਰਾਨ ਹੋ ਜਾਂਦਾ ਕਿ ਕਈ ਵਾਰੀ ਉਹਨਾਂ ਨੂੰ ਪਤਾ ਹੀ ਨਹੀਂ ਕਿ ਅਸੀਂ ਕਹਿੰਦੇ ਡਾਇਸਟੋਲਿਕ ਜਿਹੜਾ ਨੱਬੇ ਤੋਂ ਉੱਪਰ ਨਾ ਹੋਵੇ, ਤੇ ਕਈ ਵਾਰੀ ਇੱਕ ਸੌ ਵੀਹ, ਇੱਕ ਸੌ ਚਾਲੀ ਤੱਕ ਦੇਖਿਆ, ਤਕਲੀਫ ਉਹਨਾਂ ਨੂੰ ਕੋਈ ਨਹੀਂ, ਭੋਲੇਪਨ ਉਹਨਾਂ ਨੂੰ ਪਤਾ ਨਹੀਂ। ਔਰ ਫਿਰ ਉਹ ਜਦੋਂ ਬੀਪੀ ਇੰਨਾ ਜ਼ਿਆਦਾ ਹੋਵੇ, ਕਈ ਚੀਜ਼ਾਂ ਅਸੀਂ ਫਿਰ ਨਹੀਂ ਦੇ ਸਕਦੇ ਹੁੰਦੇ। ਕਾਰਨ ਕੀ ਕਿ ਅਸੀਂ ਤੁਹਾਡੀ ਲਾਈਫ ਦਾ ਰਿਸਕ ਨਹੀਂ ਕਰਨ ਦੇਣਾ। ਬਹੁਤ ਚੀਜ਼ਾਂ ਬਾਜ਼ਾਰਾਂ 'ਚ ਮਿਲਦੀਆਂ ਦੇ ਔਰ ਉੱਤੇ ਸਾਫ਼ ਲਿਖਿਆ ਹੁੰਦਾ ਕਿ ਜੇ ਬੀਪੀ ਜਾਂ ਹਾਰਟ ਪ੍ਰੋਬਲਮ ਹੈ ਤੇ ਉਹ ਨਾ ਖਾਓ, because they will elevate your blood pressure and Cardiac problem if you are already on the prescription medications for hypertension, high cholesterol and diabetes. ਸੋ ਪਿਆਰੇ ਦਰਸ਼ਕੋ, ਗੱਲ ਕਰ ਰਹੇ ਮਰਦਾਨਾ ਤਾਕਤ ਦੀ। ਠੰਡ ਆ ਰਹੀ ਹੈ, ਜੇ ਇੰਜੋਏ ਕਰਨਾ ਜੇ ਤੇ ਤੁਸੀਂ ਰੱਜ ਕੇ ਇੰਜੋਏ ਕਰੋ। ਪੈਗ ਲਾਣਾ ਤੇ ਜ਼ਰੂਰ ਲਾਓ, ਕਿਉਂਕਿ ਠੰਡ 'ਚ ਤੁਹਾਡੇ ਕੋਲ ਮੈਨੂੰ ਪਤਾ ਨਹੀਂ ਰਿਹਾ ਜਾਣਾ। ਭਾਵੇਂ ਮੈਂ ਸੌ ਵਾਰੀ ਕਹਾਂ ਸ਼ਰਾਬ ਨਸ਼ਾ ਸਾਰਾ ਮਾੜਾ, ਪਰ ਤੁਸੀਂ ਦੋ ਪੈਗ ਲਾਣੇ ਆ। ਤੁਹਾਨੂੰ ਯਾਦ ਹੈ ਕਿ ਪਿਛਲੇ ਹਫਤੇ ਸ਼ੋਅ 'ਚ ਮੈਂ ਕਿਹਾ ਸੀ ਕਿ ਮਰਦਾਨਾ ਤਾਕਤ ਦੇ ਵਿੱਚ ਵਿਸਕੀ ਦਾ ਥੋੜਾ ਜਿਹਾ ਫਾਇਦਾ ਕਿਉਂ ਤੁਹਾਨੂੰ ਹੁੰਦਾ, ਮੈਂ ਸਮਝਾਨਾ। ਜੇ ਆਲਰੇਡੀ ਪਤਾ ਤੇ ਠੀਕ ਆ। ਹਰ ਪੇਸ਼ੈਂਟ ਜਦੋਂ ਮਰਦਾਨਾ ਤਾਕਤ ਬਾਰੇ ਮੈਨੂੰ ਕਾਲ ਕਰਦਾ, ਹਰ ਪੇਸ਼ੈਂਟ ਮੀਨਸ ਸੌ ਚੋਂ ਸੌ, ਜੇ ਕਿਸੇ ਦੀ ਇੰਦਰੀ ਠੀਕ ਹੈ, ਸਟੈਂਡਿੰਗ ਹੈ, ਤੇ ਸੌ ਚੋਂ ਸੌ ਨੂੰ ਇੱਕੋ ਹੀ ਪ੍ਰੋਬਲਮ, ਡਾਕਟਰ ਸਾਹਿਬ ਟਾਈਮ ਨਹੀਂ ਲੱਗਦਾ। ਹੁਣ ਉਹ ਜਿਹੜਾ ਮੈਂ ਵਿਸਕੀ ਦਾ ਪੈਗ ਦਾ ਤੁਹਾਨੂੰ ਕਿਹਾ ਸੀ, ਤੇ ਫਿਰ ਜੇ ਨਹੀਂ ਲੱਗਦਾ ਤੇ ਇੱਕ ਪੈਗ ਲਾ ਲਿਆ ਕਰੋ, ਪਰ ਉਹ ਤਾਂ ਹੀ ਲਾਈਓ ਕਿ ਜੇ ਤੁਹਾਡੀ ਇੰਦਰੀ 'ਚ ਤਾਕਤ ਹੈ। ਆਈ ਮੀਨ ਜੇ ਸਟੈਂਡਿੰਗ ਠੀਕ ਹੈ, ਇਰੈਕਸ਼ਨ ਠੀਕ ਹੈ, ਤੇ ਫਿਰ ਪੈਗ ਲਾ ਕੇ ਭਾਵੇਂ ਟਾਈਮ ਲਾ ਲਓ, ਉਹਦੇ ਲਈ ਤੁਹਾਨੂੰ ਮੈਂ ਪੈਸੇ ਤੁਹਾਡੇ ਬਚਾਣੇ ਹੁੰਦੇ ਆ। ਪਰ ਜੇ ਸਟੈਂਡਿੰਗ ਪਾਵਰ ਘਟ ਗਈ ਆ, ਤੁਹਾਡਾ ਕਸੂਰ ਨਹੀਂ, ਸ਼ੂਗਰ ਕਰਕੇ ਵੀ, ਬਲੱਡ ਪ੍ਰੈਸ਼ਰ ਕਰਕੇ ਵੀ, ਕੋਲੇਸਟ੍ਰੋਲ ਕਰਕੇ ਵੀ, ਸ਼ੂਗਰ ਦੀਆਂ ਦਵਾਈਆਂ ਕਰਕੇ ਵੀ, ਬਲੱਡ ਪ੍ਰੈਸ਼ਰ ਦੀਆਂ ਤੇ ਕੋਲੇਸਟ੍ਰੋਲ ਦੀਆਂ ਦਵਾਈਆਂ ਕਰਕੇ ਵੀ। ਔਰ million episodes I have openly declared medically ਕਿ these medicines don't let the blood supply go to corpora cavernosa and corpora spongiosa. Those are the penile tissues where the blood supply is needed. Punjabi ਚ ਉਹਦਾ ਮਤਲਬ ਇਹ ਹੈ ਕਿ ਇੰਦਰੀ ਦੇ ਵਿੱਚ ਕੋਈ ਰੋਡ ਨਹੀਂ ਪਾਈ ਜਾਂਦੀ, ਇੰਦਰੀ 'ਚ ਸਿਰਫ ਬਲੱਡ ਆ ਜਾਂਦਾ, ਜਿਹੜੀ ਇਰੈਕਸ਼ਨ ਹੁੰਦੀ ਹੈ ਉਹ ਇਰੈਕਸ਼ਨ ਨੈਚੁਰਲ ਹੁੰਦੀ ਹੈ, ਨੈਚੁਰਲ ਹਾਰਮੋਨਸ ਹੁੰਦੇ ਆ, ਸੈਰੋਟੋਨਿਨ ਲੈਵਲ ਹੁੰਦਾ, ਪਿਟਿਊਟਰੀ ਗਲੈਂਡ ਆਪਣਾ ਕਰ ਕੰਮ ਕਰ ਰਿਹਾ ਹੁੰਦਾ। ਇਸੇ ਕਰਕੇ ਕਈ ਵਾਰੀ ਤੁਸੀਂ ਚੰਗੇ ਭਲੇ ਭਾਵੇਂ ਇੰਦਰੀ 'ਚ ਤਾਕਤ ਹੋਵੇ, ਜਰਾ ਸਟ੍ਰੈਸ ਹੋ ਜਾਏਗੀ, ਵਾਈਫ ਕੋਆਪਰੇਟ ਨਹੀਂ ਕਰ ਰਹੀ ਜਾਂ ਗਰਲਫ੍ਰੈਂਡ ਕੋਆਪਰੇਟ ਨਹੀਂ ਕਰ ਰਹੀ, ਤੁਹਾਡੀ ਇੰਦਰੀ ਡਾਊਨ। ਕਾਰਨ ਕੀ? ਕਿ ਉਸ ਵੇਲੇ ਹਾਰਮੋਨਸ ਫਿਰ ਕੰਮ ਨਹੀਂ ਕਰਦੇ। Everything is in the brain. Pituitary gland is a master gland of the endocrine orchestra. ਮੇਰਾ ਪੁਰਾਣਾ ਡਾਇਲੌਗ ਵੀਹ ਸਾਲ ਤੋਂ ਚੱਲਦਾ ਆ ਰਿਹਾ। ਮੇਰਾ ਮਤਲਬ ਸਾਰਾ ਕੁਝ ਦਿਮਾਗ ਨੇ ਕੰਮ ਕਰਨਾ। ਤੁਸੀਂ ਆਪਣਾ ਟਾਈਮ ਆਪਣੇ ਆਪ ਵੀ ਵਧਾ ਸਕਦੇ ਹੋ। ਜਿਹੜਾ ਪਿਛਲੇ ਐਪੀਸੋਡ 'ਚ ਮੈਂ ਕਿਹਾ ਸੀ ਵੀ ਤੁਹਾਨੂੰ ਹਰ ਵਾਰੀ ਮੈਂ ਦਾਰੂ ਮਨਾ ਕਰਦਾ, ਪਰ ਕਿਉਂ ਸੈਂਟ ਪਰਸੈਂਟ ਦੁਨੀਆ ਨੇ ਮਰਦਾਨਾ ਤਾਕਤ ਦੀ ਜਦੋਂ ਦਵਾਈ ਮੰਗਾਈ ਤੇ ਜ਼ਰੂਰ ਨਾਲ ਕਿਹਾ ਜੀ ਸ਼ੂਗਰ ਵੀ ਹੈ ਜੀ, ਬਲੱਡ ਪ੍ਰੈਸ਼ਰ ਵੀ ਹੈ ਜੀ, ਕੋਲੇਸਟ੍ਰੋਲ ਵੀ ਹੈ ਜੀ, ਤੇ ਡਾਕਟਰ ਸਾਹਿਬ ਮੈਂ ਛੁਪਾਉਂਦਾ ਤੇ ਨਹੀਂ, ਫਿਰ ਰਾਤ ਨੂੰ ਪੈਗ ਜਿਹੜਾ ਪੀਣਾ ਉਹਦਾ ਕੀ ਕਰਾਂ? ਉਹਦੇ 'ਚ ਅੱਜ ਦੇ ਸ਼ੋਅ 'ਚ ਸਿਰਫ ਇੰਨਾ ਹੀ ਕਹਿ ਸਕਦਾ ਕਿ ਨਸ਼ਾ ਤੁਹਾਨੂੰ ਹਮੇਸ਼ਾ ਹੀ ਡਾਊਨ ਕਰੇਗਾ, ਮਰਦਾਨਾ ਤਾਕਤ ਨੂੰ ਕਮਜ਼ੋਰੀ ਕਰੇਗਾ। ਉਸ ਕਰਕੇ ਦਿਨੇ ਨਾ ਪੀਓ, ਰਾਤ ਨੂੰ ਸਿਰਫ ਜਦੋਂ ਇੰਜੋਏ ਤੁਸੀਂ ਕਰਨਾ ਹੈ ਤੇ ਖਾਣਾ ਖੁਣਾ ਆਪਣਾ ਪਹਿਲਾਂ ਖਾ ਲਿਆ ਹੋਵੇ, ਇੰਦਰੀ ਦੀ ਤਾਕਤ ਪਹਿਲਾਂ ਤੁਹਾਡੀ ਪੂਰੀ ਕਾਇਮ ਹੋ ਗਈ ਹੋਵੇ, ਇਰੈਕਸ਼ਨ ਸਟੈਂਡਿੰਗ ਪਾਵਰਫੁਲ ਹੋਵੇ ਤੇ ਟਾਈਮ ਤੁਸੀਂ ਜੇ ਇੱਕ ਪੈਗ ਲਾ ਵੀ ਲੈਂਦੇ ਤੇ ਕਈ ਵਾਰੀ ਤੁਹਾਡਾ ਟਾਈਮ ਉਹਦੇ ਨਾਲ ਵੀ ਲੱਗ ਜਾਂਦਾ। ਅਦਰਵਾਈਜ਼ ਅਸੀਂ ਵੀ ਦਵਾਈਆਂ ਉਹੀ ਦੇਣੀਆਂ ਹੁੰਦੀਆਂ ਜਿਹਦੇ ਨਾਲ ਤੁਹਾਡੇ ਮਾਈਂਡ ਨੂੰ ਟਰੰਕੁਲਾਈਜ਼ ਕਰਨਾ ਹੁੰਦਾ, ਭਾਵੇਂ ਉਹ ਅਸ਼ਵਗੰਧਾ, ਇਦਾਂ ਦੇ ਨਾਮ ਮੈਂ ਬੜੇ ਦੱਸ ਸਕਦਾ, ਹਜੇ ਕੋਈ ਆਪਣਾ ਸੀਕ੍ਰੇਟ ਨਹੀਂ ਦੱਸਦਾ, ਕੋਈ ਨਾ ਕੋਈ ਜ਼ਰੂਰ ਹਿੰਟ ਦੇ ਰਿਹਾ ਹੁੰਦਾ। ਜੇ ਮੈਂ ਤੁਹਾਨੂੰ ਬਲੱਡ ਪ੍ਰੈਸ਼ਰ ਦੀ ਦਵਾਈ ਦੇ ਰਿਹਾ, ਸਪੋਜ਼ ਕਰੋ ਇਕੱਲੇ ਬਲੱਡ ਪ੍ਰੈਸ਼ਰ ਦੀ ਦੇਸੀ, ਫਾਇਦਾ ਫੇਰ ਮਰਦਾਨਾ ਤਾਕਤ ਵਾਲਾ। ਕਾਰਨ ਕੀ ਕਿ those are aphrodisiacs, those are sexual stimulants. ਉਹਨਾਂ ਦੇ ਨਾਲ ਭਾਵੇਂ ਉਹ ਅਸ਼ਵਗੰਧਾ, ਭਾਵੇਂ ਗੋਕਸ਼ਰਾ, ਭਾਵੇਂ ਕੌਂਚ ਬੀਜਾ, ਭਾਵੇਂ ਸਫੇਦ ਮੁਸਲੀ, ਕਾਲੀ ਮੁਸਲੀ, ਸਾਲਮ ਮਿਸ਼ਰੀ, ਸਾਲਮ ਪੰਜਾ, ਅਬਰਕ ਪਸਮ, ਲੋਹ ਪਸਮ, ਇਹ ਜਿੰਨਾਂ ਚੀਜ਼ਾਂ ਦੇ ਨਾਲ ਸਾਰੇ ਬੰਨੇ ਫਾਇਦਾ। This is good thing about natural treatment, Ayurvedic treatment, ਕਿ ਇੱਕ ਦਵਾਈ ਕੋਈ ਤੁਸੀਂ ਜੜੀ ਬੂਟੀ ਦਾ ਨਾਂ ਲੈ ਲਓ, ਕੁਦਰਤੀ ਜਿਹੜੀਆਂ ਚੀਜ਼ਾਂ, ਨੈਚੁਰਲ ਚੀਜ਼ਾਂ, ਉਹਨਾਂ ਨੂੰ ਜੇ ਸਹੀ ਮਾਤਰਾ 'ਚ ਖਾਧਾ ਜਾਵੇ, ਸਹੀ ਡਾਕਟਰ ਦੀ ਐਡਵਾਈਸ ਨਾਲ ਖਾਧਾ ਜਾਵੇ, ਉਹਦਾ ਤੁਹਾਨੂੰ ਫਾਇਦਾ ਕਈ ਬੰਨੇ ਹੋ ਰਿਹਾ ਹੁੰਦਾ। This is our profession, very noble profession, very respectable profession. ਔਰ ਸਾਰੀ ਉਮਰ ਹੋ ਗਈ ਮੈਨੂੰ ਇਹ ਕੰਮ ਕਰਦਿਆਂ, ਪਰ ਮਰਦਾਨਾ ਤਾਕਤ ਦੀ ਦਵਾਈ ਆਲ ਓਵਰ ਦੀ ਵਰਲਡ ਸਾਡੀ ਜਾ ਰਹੀ ਹੈ ਇਸ ਵੇਲੇ, ਅੱਜ ਦੀ ਨਹੀਂ ਜਾ ਰਹੀ, ਪੱਚੀ ਸਾਲਾਂ ਤੋਂ ਜਾ ਰਹੀ ਹੈ। ਔਰ ਇੰਡੀਆ ਵੀ ਜਦੋਂ ਮੇਰੀ ਪ੍ਰੈਕਟਿਸ ਸੀ, ਭਾਵੇਂ ਮੇਰੀ ਐਲੋਪੈਥਿਕ ਪ੍ਰੈਕਟਿਸ ਨਾਲ ਸੀ, ਲੇਕਿਨ ਜਿਹੜੀ ਮਰਦਾਨਾ ਤਾਕਤ ਦੀ ਦਵਾਈ ਅਸੀਂ ਹਮੇਸ਼ਾ ਹੀ ਆਯੁਰਵੈਦਿਕ ਦਿੰਦੇ ਸੀ। ਐਲੋਪੈਥੀ ਦੇ ਵਿੱਚ ਇੰਨਾ ਜ਼ਰੂਰ ਹੈ, ਭਾਵੇਂ ਤੁਸੀਂ ਵਿਆਗਰਾ, ਸਿਆਲਿਸ, ਲਵਿਟਰਾ ਖਾਂਦੇ ਹੋ, ਬਲੱਡ ਸਰਕੂਲੇਸ਼ਨ ਆਉਂਦੀ ਹੈ, ਇਰੈਕਸ਼ਨ ਹੁੰਦੀ ਹੈ, ਪਰ ਸਾਈਡ ਇਫੈਕਟ ਹੈ। ਫਿਰ ਬਾਅਦ ਦੇ ਵਿੱਚ ਉਹੀ ਵਿਆਗਰਾ ਜਿਹੜੀ ਸ਼ੁਰੂ ਤੁਹਾਨੂੰ ਪੱਚੀ ਮਿਲੀਗ੍ਰਾਮ ਦੀ ਅਸਰ ਕਰ ਰਹੀ ਹੈ, ਫਿਰ ਪੰਜਾਹ ਮਿਲੀਗ੍ਰਾਮ ਤੇ, ਪੰਜਾਹ ਮਿਲੀਗ੍ਰਾਮ ਤੋਂ ਸੌ ਤੇ। ਮੈਂ ਹੈਰਾਨ ਆ, ਮੇਰੇ ਕੋਲ ਇੱਕ ਪੇਸ਼ੈਂਟ ਆਇਆ, ਮੈਨੂੰ ਦੋ ਸੌ ਮਿਲੀਗ੍ਰਾਮ ਦੀ ਇੰਡੀਆ ਤੋਂ ਮੰਗਾਈ ਦਿਖਾਈ। ਮੈਂ ਹੱਥ ਜੋੜ ਕੇ ਬੇਨਤੀ ਕੀਤੀ, ਚਲਾ ਜਾ ਪਲੀਜ਼, ਨਹੀਂ ਤੇ ਮਰ ਜਾਏਗਾ। ਦਾ ਰੀਜ਼ਨ is ਦੋ ਸੌ ਮਿਲੀਗ੍ਰਾਮ ਦੀ ਗੋਲੀ ਵਿਆਗਰਾ ਦੀ ਖਾ ਰਿਹਾ, ਸਿਰ ਉਦਾਂ ਹੀ ਫਟ ਜਾਏਗਾ। ਔਰ ਡਾਕਟਰਸ ਤੇ ਵੀ ਹੈਰਾਨ ਆ ਕਿ ਬਲੱਡ ਪ੍ਰੈਸ਼ਰ ਆਲਰੇਡੀ ਜ਼ਿਆਦਾ ਹੈ, ਹਾਰਟ ਪ੍ਰੋਬਲਮਸ ਆਲਰੇਡੀ ਜ਼ਿਆਦਾ ਹੈ, ਬਲੋਕੇਜ ਆਲਰੇਡੀ ਜ਼ਿਆਦਾ ਹੈ, ਕੋਲੇਸਟ੍ਰੋਲ ਜ਼ਿਆਦਾ ਹੈ, ਸਟੰਟ ਪਾਏ ਆ, ਫਿਰ ਉਹਨਾਂ ਨੂੰ ਵੀ ਲਿਖ ਦਿੰਦੇ ਆ, ਮਜਬੂਰੀ ਉਹ ਲਿਖਦੇ ਆ। ਠੀਕ ਹੈ, ਤੁਹਾਡਾ ਉਹਦੇ ਨਾਲ ਮਤਲਬ ਹੱਲ ਹੋ ਜਾਂਦਾ। ਉਹਦੇ ਨਾਲੋਂ ਬੈਟਰ ਇਹ ਹੈ ਕਿ ਤੁਸੀਂ ਆਪਣੀ ਅੰਗਰੇਜ਼ੀ ਦਵਾਈ ਤੋਂ ਥੋੜ੍ਹਾ ਜਿਹਾ ਪਰਹੇਜ਼ ਹੋ ਜਾਏ, ਨਾਲ ਆਯੁਰਵੈਦਿਕ ਦਵਾਈਆਂ ਖਾਓ। ਨਹੀਂ ਤੇ ਮੇਰੇ ਸਕਰੀਨ ਤੇ ਨੰਬਰ ਲਗਾਤਾਰ ਫਲੈਸ਼ ਕਰ ਰਹੇ ਨੇ, ਤੁਸੀਂ ਭਾਵੇਂ YouTube ਤੇ ਦੇਖੋ, Facebook ਤੇ ਦੇਖੋ, global punjab ਦੇ T V ਤੇ ਦੇਖੋ, ਪੁਰਾਣੇ ਐਪੀਸੋਡ ਕਰਕੇ ਦੇਖ ਸਕਦੇ। ਹਰ ਪੰਜਾਬੀ ਚੈਨਲ ਤੇ ਮੇਰੇ ਮਰਦਾਨਾ ਤਾਕਤ ਦੇ ਨੁਸਖਿਆਂ ਬਾਰੇ, ਐਪੀਸੋਡਸ ਬਾਰੇ ਤੁਹਾਨੂੰ ਨੌਲੇਜ ਮਿਲਦੀ ਹੈ। ਔਰ ਮੈਨੂੰ ਸਾਰੀ ਉਮਰ ਹੋ ਗਈ ਇਹ ਕੰਮ ਕਰਦਿਆਂ ਨੂੰ, ਔਰ ਮੈਂ ਕਲੀਅਰ ਤੁਹਾਨੂੰ ਦੱਸਿਆ ਕਿ ਆਪਣੇ ਫਾਦਰ ਦਾ ਮੁਕਾਬਲਾ ਮੈਂ ਨਹੀਂ ਕਰ ਸਕਦਾ। ਪਿੱਛੇ ਉਹਨਾਂ ਦੀ ਪਿਕਚਰ ਦੇਖ ਰਹੇ ਹੋ, ਉਹਨਾਂ ਦਾ ਨਾਮ ਹਕੀਮ ਕਸਤੂਰੀ ਲਾਲ ਸਾਰੀ ਦੁਨੀਆ 'ਚ ਮਸ਼ਹੂਰ ਹੈ। ਮੈਂ ਚੌਦਾਂ ਸਾਲ ਇੰਡੀਆ ਪ੍ਰੈਕਟਿਸ ਕੀਤੀ ਹੈ।
ਔਰ ਅਠਾਈ ਉਨੱਤੀ ਸਾਲ ਮੈਨੂੰ ਨਿਊਯਾਰਕ 'ਚ ਹੋ ਗਏ ਨੇ। ਔਰ ਫੇਸਬੁੱਕ ਦੇ ਪੇਜ ਨਾਲ ਇੰਨਾ ਜ਼ਰੂਰ ਹੋਇਆ ਕਿ ਬਹੁਤੀਆਂ ਕਾਲਾਂ, ਮੈਸੇਜ ਇੰਡੀਆ ਦੇ ਨੇ। ਉਹ ਵਿਚਾਰੇ ਕਹਿ ਦਿੰਦੇ ਜੀ ਨੰਬਰ ਨਹੀਂ ਮਿਲਦਾ। ਹਰ ਕੰਟਰੀ 'ਚ ਕੰਟਰੀ ਕੋਡ ਤੇ ਉਹਨਾਂ ਨੇ ਆਪ ਸੋਚਣਾ। ਔਰ ਮੈਂ ਹੈਰਾਨ ਆ ਕਿ ਨਾਲੇ ਸਕਰੀਨ ਤੇ ਲਗਾਤਾਰ ਮੇਰੇ ਨੰਬਰ ਫਲੈਸ਼ ਕਰ ਰਹੇ, ਨਾਲੇ ਐਡਰੈਸ ਲਿਖਿਆ ਆ ਰਿਹਾ, ਨਾਲੇ ਫੋਨ ਨੰਬਰ ਆ ਰਿਹਾ। ਉੱਥੋਂ ਹੀ ਪਤਾ ਲੱਗ ਜਾਂਦਾ ਕਿ I am in New York, I am in U S A. ਫਿਰ ਮੈਂ ਇੰਡੀਆ ਅੱਜ ਕੱਲ੍ਹ ਦਵਾਈ ਕਿਉਂ ਨਹੀਂ ਭੇਜ ਰਿਹਾ? ਹੁਣ ਕੋਵਿਡ ਉੱਨੀ ਕਰਕੇ, ਕੋਈ ਰਿਸਟ੍ਰਿਕਸ਼ਨਸ ਕਰਕੇ ਮੈਂ ਕਿਹਾ ਉਹ ਨਾ ਹੋਵੇ ਇਹ ਤੁਹਾਨੂੰ ਮਿਲੇ ਨਾ, ਜਦ ਕਿ ਇਹ ਕੋਵਿਡ ਉੱਨੀ ਤੋਂ ਪਹਿਲਾਂ ਅਸੀਂ ਹਮੇਸ਼ਾ ਇੰਡੀਆ ਵੀ ਭੇਜਦੇ ਰਹੇ ਹਾਂ। ਪਰ ਤੁਹਾਡੇ ਬਲੇਸਿੰਗਸ ਨਾਲ, ਤੁਹਾਡੇ ਪਿਆਰ ਨਾਲ ਮੇਰੀ ਦਵਾਈ ਆਲ ਓਵਰ ਦੀ ਵਰਲਡ ਜਾ ਰਹੀ ਹੈ, ਭਾਵੇਂ ਤੁਸੀਂ ਜਰਮਨ ਚੋਂ, ਇਟਲੀ ਚੋਂ, ਨਿਊਜ਼ੀਲੈਂਡ ਚੋਂ ਔਰ ਸਵੀਡਨ ਚੋਂ, ਅਮਰੀਕਾ, ਕੈਨੇਡਾ ਤੇ ਆਲਰੇਡੀ ਇੰਨੇ ਸਾਲਾਂ ਤੋਂ ਲੋਕ ਮੈਨੂੰ ਜਾਣਦੇ ਜਿੱਥੇ ਜਾਂਦੀ ਹੈ। So you are most welcome to give me a call. My numbers are continuously flashing on the screen. ਪਿਆਰੇ ਦਰਸ਼ਕੋ, ਸੁਣਨ ਵਾਲੇ, ਦੇਖਣ ਵਾਲਿਓ, ਟੌਪਿਕ ਸਾਡਾ ਮਰਦਾਨਾ ਤਾਕਤ ਦਾ। ਗੱਲਾਂ ਹੋਰ ਵੀ ਕਰਨੀਆਂ ਹੁੰਦੀਆਂ ਕਈ, ਕਿਉਂਕਿ ਇਹ ਫੈਮਿਲੀ ਸ਼ੋਅ ਹੈ। ਸੱਜਣ ਮਿੱਤਰ, ਭੈਣ ਭਰਾ ਘਰ ਬੈਠੇ ਦੇਖ ਰਹੇ ਹੁੰਦੇ ਆ। ਓਨੀ ਕੁ ਗੱਲ ਸਕਰੀਨ ਤੇ ਜਿੰਨੀ ਕਰ ਹੁੰਦੀ ਤੁਹਾਡੇ ਲਈ ਕਰਨੀ ਪੈਂਦੀ ਆ। ਔਰ ਇਹ ਨਾਲ ਓਪਨਲੀ ਦੱਸ ਰਿਹਾ ਹੁੰਨਾ ਕਿ ਤੁਸੀਂ ਫਿਕਰ ਨਹੀਂ ਕਰਨਾ, ਇਹ ਨੈਚੁਰਲ ਹੈ, ਕਮਜ਼ੋਰੀ ਆ ਜਾਂਦੀ ਹੈ। ਉਮਰ ਨਾਲ ਵੀ ਕਮਜ਼ੋਰੀ ਆਉਂਦੀ ਜੇ, ਸਟ੍ਰੈਸ ਨਾਲ ਵੀ ਆਉਂਦੀ ਜੇ, ਐਂਗਜ਼ਾਇਟੀ ਨਾਲ, ਡਿਪਰੈਸ਼ਨ ਨਾਲ ਵੀ ਆਉਂਦੀ ਜੇ, ਅੰਗਰੇਜ਼ੀ ਦਵਾਈਆਂ ਦੇ ਸਾਈਡ ਇਫੈਕਟ ਨਾਲ ਵੀ ਆਉਂਦੀ ਜੇ, ਮੋਟਾਪੇ ਕਰਕੇ ਵੀ ਆਉਂਦੀ ਜੇ, ਸ਼ੂਗਰ, ਬਲੱਡ ਪ੍ਰੈਸ਼ਰ, ਕੋਲੇਸਟ੍ਰੋਲ ਕਰਕੇ ਵੀ ਇਹ ਕਮਜ਼ੋਰੀ ਆ ਜਾਂਦੀ ਹੈ। ਤੁਸੀਂ ਕੋਈ ਸਟ੍ਰੈਸ ਨਾ ਲਓ ਦਿਮਾਗ ਤੇ। ਜੇ ਇੰਦਰੀ 'ਚ ਤਾਕਤ ਚਾਹੀਦੀ ਹੈ, ਇਰੈਕਸ਼ਨ ਸਟਰੋਂਗ ਕਰਨੀ ਹੈ, ਵੀਰਜ ਨੂੰ ਗਾੜ੍ਹਾ ਕਰਨਾ ਹੈ, ਸਪਰਮ ਕਾਊਂਟ ਵਧਾਣੀ, ਸਪਰਮ ਮੋਟਿਲਿਟੀ ਵਧਾਣੀ, ਸੀਮਨ ਡੈਂਸਿਟੀ ਵਧਾਣੀ, ਟੈਸਟੋਸਟੀਰੋਨ ਲੈਵਲ ਨੂੰ ਵਧਾਉਣਾ ਹੈ, ਜਾਂ ਔਲਾਦ ਨਾ ਹੁੰਦੀ ਹੋਵੇ, ਟਾਈਮ ਘੱਟ ਲੱਗਦਾ ਹੋਵੇ, ਤੇ you are most welcome to give me a call. Doctor Kumar is very cooperative and attend your call my own self. ਕਿਉਂ ਮੈਨੂੰ ਤੁਹਾਡੀਆਂ ਕਾਲਸ ਆਪ ਚੁੱਕਣੀਆਂ ਪੈਂਦੀਆਂ? ਕਾਰਨ ਇਹ ਹੈ ਕਿ ਜ਼ਿਆਦਾ ਕਾਲਸ ਮੇਰੀ ਮਰਦਾਨਾ ਤਾਕਤ ਬਾਰੇ ਹੁੰਦੀਆਂ। ਤੁਸੀਂ ਆਪ ਸਿਆਣੇ ਹੋ ਕਿ ਲੇਡੀਜ਼ ਨੇ ਇਦਾਂ ਅਟੈਂਡ ਨਹੀਂ ਕਰਨੀ ਹੁੰਦੀਆਂ, ਕੋਈ ਫੀਮੇਲ ਸਟਾਫ। ਉਹ ਗੱਲਾਂ ਤੁਸੀਂ ਖੁੱਲ੍ਹ ਕੇ ਮੇਰੇ ਨਾਲ ਕਰਨੀਆਂ ਹੁੰਦੀਆਂ। ਔਰ ਤੁਸੀਂ ਨੋਟ ਕੀਤਾ ਆਲ ਓਵਰ ਦੀ ਵਰਲਡ, ਭਾਵੇਂ ਮੈਂ ਇੰਡੀਆ ਸੀ, ਭਾਵੇਂ ਮੈਂ ਅਮਰੀਕਾ ਸੀ, ਮੈਂ ਤੁਹਾਡੇ ਨਾਲ ਖੁੱਲ੍ਹ ਕੇ ਗੱਲ ਕਰਦਾ। ਤੁਹਾਡੀ ਮੇਰੀ ਫੇਰ ਵੀ ਰਿਕੁਐਸਟ ਹੁੰਦੀ ਹੈ ਕਿ ਬਹੁਤੀ ਲੰਬੀ ਸਟੋਰੀ ਬਣਾਉਣ ਨਾਲੋਂ ਵੀ ਪਹਿਲਾਂ ਇੰਨੇ ਸਾਲ ਆ ਹੋਇਆ ਸੀ ਦੇ। ਸੋ ਮੈਨੂੰ ਐਕਚੁਅਲੀ ਤੁਸੀਂ ਇਹ ਵੀ ਨੋਟ ਕੀਤਾ ਕਿ ਤੁਹਾਡੀ ਗੱਲ ਕਰਨ ਤੋਂ ਉਸੇ ਵੇਲੇ ਪਤਾ ਲੱਗ ਜਾਂਦਾ। ਤੇ ਮੈਂ ਇਹ ਚਾਹੁੰਦਾ ਨਾ ਵੀ ਜੇ ਮਰਦਾਨਾ ਤਾਕਤ ਦੀ ਦਵਾਈ ਮੰਗਾਣੀ ਹੋਵੇ ਤੇ ਟੂ the point, ਸਿੱਧਾ ਉਸੇ ਟੌਪਿਕ ਤੇ ਆ ਜਾਇਆ ਕਰੋ। ਜ਼ਰੂਰੀ ਨਹੀਂ ਕਿ ਬਈ ਪੁਰਾਣੀ ਸਟੋਰੀ ਸੁਣਾਣੀ, short story to the point, ਬਈ ਤੁਸੀਂ ਸਾਫ਼ ਕਹੋ ਕਿ ਜੀ ਮੇਰੀ ਕਾਲ ਦਾ ਮਤਲਬ ਹੈ ਕਿ ਮੈਨੂੰ ਦਵਾਈ ਸੈਕਸ ਲਈ ਚਾਹੀਦੀ ਹੈ, ਸੈਕਸੁਅਲ ਤਾਕਤ ਲਈ ਚਾਹੀਦੀ ਹੈ। ਜੇ ਇਰੈਕਸ਼ਨ ਠੀਕ ਹੈ ਤੇ ਸਾਫ਼ ਦੱਸੋ, ਓਨਾ ਹੀ ਫਾਰਮੂਲਾ ਸਟਰੋਂਗ ਬਣਾਉਣ ਦੀ ਲੋੜ ਨਹੀਂ ਹੁੰਦੀ। ਕਈ ਵਾਰੀ ਮੈਂ ਕਿੰਨੀ ਵਾਰੀ ਦੱਸਿਆ ਕਿ ਮੇਰਾ ਉਹੀ ਦੋ ਤਿੰਨ ਕੁਐਸਚਨ ਸਿੰਪਲ ਹੁੰਦੇ ਆ ਕਿ ਬਲੱਡ ਪ੍ਰੈਸ਼ਰ ਠੀਕ ਹੈ, ਕੋਲੇਸਟ੍ਰੋਲ ਠੀਕ ਹੈ, ਸ਼ੂਗਰ ਠੀਕ ਹੈ, ਦਵਾਈਆਂ ਖਾ ਰਹੇ ਹੋ, ਮੋਟਾਪਾ ਹੈ, weight ਜ਼ਿਆਦਾ, ਓਵਰਵੇਟ ਹੈ, ਓਬੈਸਿਟੀ ਹੈ। ਕਿਉਂ ਮੈਂ ਉੱਥੋਂ ਡਾਇਗਨੋਸ ਕਰਕੇ ਤੁਹਾਡੇ ਲਈ ਦੇਖਣਾ ਹੁੰਦਾ ਤੁਹਾਡਾ ਕਿਹੜਾ ਫਾਰਮੂਲਾ। ਘਰ ਬੈਠੇ ਦਵਾਈ ਤੁਹਾਨੂੰ ਫੋਨ ਤੇ, ਕਿਤੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ, ਅਪਾਇੰਟਮੈਂਟ ਬਣਾਉਣ ਦੀ ਲੋੜ ਨਹੀਂ। ਆਪਣੀ ਦਿਹਾੜੀ ਤੁਸੀਂ ਨੋਟ ਕੀਤੀ ਗੱਲ ਕਿ ਤੁਸੀਂ ਟਰੱਕ ਚਲਾ ਰਹੇ ਹੁੰਦੇ, ਆਪਣੇ ਕੰਮ ਕਰ ਰਹੇ ਹੁੰਦੇ, ਨਾਲੇ ਮੇਰੇ ਨਾਲ ਫੋਨ ਕਰ ਰਹੇ ਹੁੰਦੇ, ਨਾਲੇ ਮੈਨੂੰ ਹਾਸਾ ਆ ਜਾਂਦਾ ਕਿ ਮੈਨੂੰ ਪਤਾ ਕਿ ਜਦੋਂ ਮੈਂ ਕਹਿੰਦਾ ਕਾਰਡ ਕਿੱਥੇ ਹੈ ਤੇ ਤੁਸੀਂ ਕਹਿਣਾ ਜੀ ਕਾਰਡ ਪਿੱਛੇ ਪਿਆ। ਜੇ ਮੈਂ ਕਹਿਣਾ ਡੈਬਿਟ ਕਾਰਡ, ਤੁਸੀਂ ਕਹਿਣਾ ਜੀ ਡੈਬਿਟ ਕਾਰਡ ਘਰ ਪਿਆ, ਕ੍ਰੈਡਿਟ ਜੇਬ 'ਚ ਹੈ। ਮੇਰੀਆਂ ਗੱਲਾਂ ਬੜੀਆਂ ਕੋਰੀਆਂ, ਸਾਫ਼ ਤੇ ਤੁਹਾਨੂੰ ਵੀ ਚੰਗੀਆਂ ਲੱਗਦੀਆਂ, ਪਰ ਮੇਰੀ ਇਹੀ ਰਿਕੁਐਸਟ ਹੁੰਦੀ ਹੈ ਕਿ ਜਦੋਂ ਮੈਨੂੰ ਕਾਲ ਕਰੋ, ਜਦੋਂ ਤੁਸੀਂ ਰੈਡੀ ਹੋਵੋ, ਤਾਂ ਕਿ ਮੈਂ ਆਪਣੇ ਕੰਮ ਛੱਡ ਕੇ ਦਵਾਈ ਬਣਾ ਰਿਹਾ ਹੁੰਨਾ, ਪੇਸ਼ੈਂਟ ਦੇਖ ਰਿਹਾ ਹੁੰਨਾ, ਦਵਾਈ ਮੇਲ ਕਰ ਰਿਹਾ ਹੁੰਨਾ, ਤੇ ਤੁਸੀਂ ਸਮਝੋ ਕਿ ਤੁਹਾਡਾ ਵੀ ਟਾਈਮ ਕੀਮਤੀ ਤੇ ਮੇਰਾ ਵੀ ਟਾਈਮ ਕੀਮਤੀ ਹੈ। ਜੇ ਤੁਸੀਂ ਮਰਦਾਨਾ ਤਾਕਤ ਬਾਰੇ ਦਵਾਈ ਬਣਾਉਣੀ, ਖੁੱਲ੍ਹ ਕੇ ਮੈਨੂੰ ਦੱਸੋ, ਪੰਜ ਮਿੰਟ ਲਾਣੇ ਆ ਤੇ try to be short, totally clear ਵੀ ਇਰੈਕਸ਼ਨ ਪ੍ਰੋਬਲਮ ਹੈ ਜਾਂ ਪੀਈ, ਪ੍ਰੀਮੈਚੁਰ ਇਜੈਕੂਲੇਸ਼ਨ ਪ੍ਰੋਬਲਮ। ਗੱਲ ਉੱਥੇ ਹੀ ਖਤਮ ਹੋ ਜਾਂਦੀ। ਬਾਕੀ ਮੇਰੇ ਸਵਾਲ ਹੁੰਦੇ, ਤੁਹਾਡੇ ਹਰ ਸਵਾਲ ਦਾ ਜਵਾਬ ਤੁਹਾਨੂੰ ਮੇਰੇ ਕੋਲੋਂ ਆਪਣੇ ਆਪ ਹੀ ਮਿਲ ਜਾਂਦਾ। ਜੋ ਕੁਝ ਤੁਸੀਂ ਮੈਨੂੰ ਪੁੱਛਣਾ ਚਾਹੁੰਦੇ ਹੁੰਦੇ ਹੋ, ਤੁਸੀਂ ਇੰਨੇ ਹੈਰਾਨ ਹੋ ਜਾਂਦੇ ਹੋ ਕਿ whatever you want to ask me, I know it already and I'm replying to your each and every question by myself. ਕਿਉਂ ਕਿ ਮੈਂ ਤੁਹਾਡਾ ਟਾਈਮ ਬਚਾਉਣਾ ਹੁੰਦਾ, ਆਪਣਾ ਵੀ ਟਾਈਮ ਬਚਾਉਣਾ ਹੁੰਦਾ। ਪਰ ਫਿਰ ਵੀ ਤੁਸੀਂ ਨੋਟ ਕਰੋ, ਜਦ ਕਿ ਇੱਕ ਗੱਲ ਹੋਰ ਦੱਸ ਦਵਾਂ ਕਿ ਜੇ ਤੁਸੀਂ ਕਾਫੀ ਦੁਨੀਆ ਕਈ ਵਾਰੀ ਕੋਈ ਹੰਕਾਰ ਨਹੀਂ, ਹੰਕਾਰਿਆ ਸੁਮਾਰਿਆ, ਪੜ੍ਹੇ ਲਿਖੇ ਨਹੀਂ ਹੁੰਦੇ, ਔਰ ਮੇਰੀ ਦਵਾਈ ਬੜਾ ਸੌਖਾ ਇੰਗਲਿਸ਼ ਲਿਖਿਆ ਹੁੰਦਾ। ਜੇ ਕੋਈ ਇੰਗਲਿਸ਼ ਨਾ ਪੜ੍ਹਿਆ ਹੋਵੇ, ਥੱਲੇ ਵੀ ਤੀਰ ਦਾ ਨਿਸ਼ਾਨ ਪਾ ਕੇ ਇਹ ਹੀ ਲਿਖਿਆ ਹੁੰਦਾ ਵੀ ਸਵੇਰੇ ਸ਼ਾਮ। Punjabi 'ਚ ਮੈਂ ਨਹੀਂ ਲਿਖਿਆ ਹੁੰਦਾ, ਪਰ ਕੋਈ ਕਵੇ ਤਾਂ ਮੈਂ ਲਿਖ ਦਿੰਦਾ, ਲੇਕਿਨ ਤੁਸੀਂ ਉਹਨੂੰ ਸਿਰਫ ਪੜ੍ਹਿਆ ਜ਼ਰੂਰ ਕਰੋ। ਜਦੋਂ ਦਵਾਈ ਮਿਲਦੀ ਹੈ, ਕਈ ਵਾਰੀ ਜਦੋਂ ਤੁਸੀਂ ਮੈਨੂੰ ਆਰਡਰ ਕਰਦੇ ਹੋ ਤੇ ਕਿੰਨੇ ਕਾਹਲੇ ਹੁੰਦੇ ਹੋ ਵੀ ਡਾਕਟਰ ਸਾਹਿਬ ਦਵਾਈ ਕਦੋਂ ਮਿਲੇਗੀ, ਔਰ ਇੱਦਾਂ ਤੁਸੀਂ ਕਾਲ ਕਰਦੇ ਹੋ ਵੀ ਸ਼ਾਇਦ ਵੀ ਬਹੁਤ ਐਮਰਜੈਂਸੀ ਹੈ ਇਸ ਵੇਲੇ, ਪਤਾ ਨਹੀਂ ਹੁਣੇ ਕੁਛ ਭੁਗਤਾਨ ਕਰਨਾ ਤੁਸੀਂ। ਪਰ ਜਦੋਂ ਮੇਰੀ ਦਵਾਈ ਮਿਲਦੀ ਹੈ ਤੇ ਕਹਿੰਦੇ ਜੀ ਅਸੀਂ ਉਹ ਟਰੱਕ ਤੇ ਸੀ ਜੀ, ਹਫ਼ਤੇ ਬਾਅਦ ਘਰ ਆਏ। ਫਿਰ ਜਦੋਂ ਦਵਾਈ ਮਿਲਦੀ ਹੈ, ਦੋ ਮਿੰਟ ਸਿਰਫ ਲਾ ਕੇ ਸਾਹਮਣੇ ਨੰਬਰ ਪੈਕੇਟ ਰੱਖ ਲਿਆ ਕਰੋ, ਨੰਬਰ ਇੱਕ, ਨੰਬਰ ਦੋ, ਨੰਬਰ ਤਿੰਨ, ਨੰਬਰ ਚਾਰ। ਫਿਰ ਹਰ ਪੈਕੇਟ ਤੇ ਜੇ ਲਿਖਿਆ ਨੰਬਰ ਇੱਕ ਪਲੱਸ ਨੰਬਰ ਦੋ ਪਲੱਸ ਨੰਬਰ ਤਿੰਨ, ਉਹਦਾ ਮਤਲਬ ਇਹ ਹੈ ਕਿ ਤੁਸੀਂ ਮਿਲਾ ਕੇ ਵੀ ਖਾ ਸਕਦੇ ਹੋ। ਉਹ ਮੈਂ ਇਸ ਕਰਕੇ, ਅੱਛਾ ਤੁਹਾਨੂੰ ਹੈਰਾਨ ਹੋ ਜਾਓ ਕਿ ਦੁਨੀਆ 'ਚ ਇੰਨਾ ਸੌਖਾ, ਮੈਨੂੰ ਚੈਲੰਜ ਨਾ ਕਹਿ ਦੇਣਾ, ਕੋਈ ਦੁਨੀਆ 'ਚ ਨਹੀਂ ਇੰਨਾ ਸੌਖਾ ਕਰੇਗਾ ਕਿ ਮੈਂ ਤੁਹਾਡੇ ਲਈ ਟਾਈਮ ਤੱਕ ਲਿਖਿਆ ਹੁੰਦਾ।
ਕਿਉਂ ਲਿਖਿਆ ਹੁੰਦਾ? ਕਈ ਵਾਰੀ ਮੈਂ ਲਿਖਣਾ ਸਵੇਰੇ ਦਸ ਵਜੇ ਖਾ ਲਓ ਤੇ ਸ਼ਾਮੀ ਛੇ ਵਜੇ ਖਾ ਲਓ ਤੇ ਅੱਠ ਵਜੇ। ਕਾਰਨ ਕੀ ਕਿ ਅੱਠ ਵਜੇ ਦਾ ਤਾਂ ਮੈਂ ਲਿਖਿਆ ਹੁੰਦਾ ਵੀ ਬੰਦਾ ਸੈਕਸ ਤੇ ਰਾਤ ਨੂੰ ਹੀ ਕਰਦਾ। ਹੁਣ ਮੈਨੂੰ ਤਾਂ ਨਹੀਂ ਪਤਾ ਵੀ ਤੁਹਾਡੀ ਜਿਹੜੀ ਘਰੋਂ ਤੁਸੀਂ ਗਏ ਨੂੰ ਪੰਦਰਾਂ ਦਿਨ ਬਾਅਦ ਘਰ ਆਉਣਾ, ਦਵਾਈ ਉਹ ਤੁਸੀਂ ਜਿੱਦਾਂ ਮੈਂ ਲਿਖੀ ਉੱਦਾਂ ਹੀ ਖਾਓ। ਟਾਈਮ ਮੈਂ ਤਾਂ ਲਿਖਿਆ ਹੁੰਦਾ ਕਿ ਤੁਹਾਨੂੰ ਪੁੱਛਣਾ ਹੀ ਨਾ ਪਵੇ। ਔਰ ਫੇਰ ਨੋਟ ਕਰੋ ਕਿ ਜਦੋਂ ਤੁਸੀਂ ਮੈਨੂੰ ਕਾਲ ਕਰਦੇ ਹੋ, ਮੈਂ ਫੇਰ ਵੀ ਤੁਹਾਡੀ ਕਾਲ ਨੂੰ ਜਵਾਬ ਦਿੰਦਾ। ਮੈਂ ਦੇਖ ਰਿਹਾ ਕਿ ਟਾਈਮ ਇਜਾਜ਼ਤ ਨਹੀਂ ਦੇ ਰਿਹਾ, ਆਪਣੇ ਸ਼ਬਦਾਂ ਦੀ ਬਾਣੀ ਨੂੰ ਵਿਰਾਮ ਦਿੰਦਾ, ਤੁਹਾਡੇ ਸਾਰਿਆਂ ਦਾ thank you ਕਰਦਾ। ਜਾਂਦੀ ਵਾਰੀ ਫੇਰ ਇਹ ਕਵਾਂ ਕਿ ਸਿਰਫ ਕਾਲ ਕਰੋ, ਕਾਲ ਕਰਕੇ ਮੈਸੇਜ ਛੱਡੋ, ਆਪਣਾ ਨੰਬਰ ਜ਼ਰੂਰ ਛੱਡੋ। You are most welcome to give me a call. ਤੁਹਾਡੇ ਸਾਰਿਆਂ ਦਾ thank you ਕਰਦਾ, ਆਪਣੇ ਸ਼ਬਦਾਂ ਦੀ ਬਾਣੀ ਨੂੰ ਵਿਰਾਮ ਦਿੰਦਾ, ਤੁਹਾਡਾ ਆਪਣਾ dr Kumar. Thank you.
ਤੁਸੀਂ ਹੈਰਾਨ ਤੇ ਜ਼ਰੂਰ ਹੋ ਰਹੇ ਹੋਵੋਗੇ ਕਿ ਇੱਕ ਬੰਦਾ ਪੈਂਟ ਕਮੀਜ਼ ਪਾ ਕੇ ਟਰੈਕਟਰ ਚਲਾ ਰਿਹਾ ਹੈ, ਖੇਤੀ ਕਰ ਰਿਹਾ ਹੈ। ਜੀ ਹਾਂ, ਦੁਨੀਆ ਬੜੀ ਤੇਜ਼ ਰਫ਼ਤਾਰ ਨਾਲ ਬਦਲ ਰਹੀ ਹੈ, ਤਾਂ ਫਿਰ ਸਾਡੀ ਖੇਤੀ ਕਿਉਂ ਨਾ ਬਦਲੇ? ਖੇਤੀ ਨੂੰ ਲਾਹੇਵੰਦ ਬਣਾਉਣ ਲਈ ਬਹੁਤ ਜ਼ਰੂਰੀ ਹੈ ਆਧੁਨਿਕ ਜਾਣਕਾਰੀ ਅਤੇ ਤਕਨੀਕ ਨਾਲ ਜੁੜਨਾ। ਕੇਂਦਰ ਵੱਲੋਂ ਕਾਨੂੰਨ ਆਇਆ, ਇਹਦਾ ਬਹੁਤ ਵੱਡੇ ਪੱਧਰ ਤੇ ਵਿਰੋਧ ਹੋਇਆ।
ਇਹਨਾਂ ਨੇ ਇੱਕ ਮਿੱਠੀ ਜ਼ਹਿਰ ਦਿੱਤੀ ਹੈ, ਅੱਜ ਆਪਾਂ ਨੂੰ ਇੱਕ ਦਿਖਾ ਰਹੇ ਨੇ।
Global punjab TV ਤੁਹਾਨੂੰ ਜੋੜੇਗਾ ਬਦਲਦੀ ਖੇਤੀ ਦੁਨੀਆ ਨਾਲ। ਤੁਸੀਂ ਇੰਜੀਨੀਅਰਿੰਗ ਦੀ ਡਿਗਰੀ ਕਰਕੇ ਫੇਰ ਖੇਤਾਂ 'ਚ ਆ ਗਏ।
ਖੇਤੀ ਪ੍ਰੋਗਰਾਮਾਂ ਦੇ ਤਜਰਬੇਕਾਰ ਅਮਰਜੀਤ ਸਿੰਘ ਵੜੈਚ ਦਾ ਵਿਸ਼ੇਸ਼ ਸ਼ੋਅ ਫਾਰਮ ਹਾਊਸ, ਹਰ ਐਤਵਾਰ ਸਾਢੇ ਸੱਤ ਵਜੇ ਈਟੀ ਤੁਹਾਡੇ ਆਪਣੇ global punjab ਟੀਵੀ ਤੇ।
ਹੁਣ ਤੁਸੀਂ ਦੇਖ ਸਕਦੇ ਹੋ global punjab ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ ਆਈਓਐਸ ਤੇ ਫ੍ਰੀ ਵਿੱਚ, ਰੋਕੂ ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।